ਸ਼੍ਰੀ ਨਰਿੰਦਰ ਮੋਦੀ ਜੀ ਨੇ ਪਿਛਲੇ ਦਸ ਸਾਲਾਂ 'ਚ ਗਰੀਬਾਂ ਸੇ ਇਤਿਹਾਸਕ ਕੰਮ ਕੀਤੇ। ਗਿਆਰਾਂ ਕਰੋੜ ਗਰੀਬਾਂ ਦੇ ਘਰ 'ਚ ਰਸੋਈ ਗੈਸ ਪਹੁੰਚਿਆ, ਗਿਆਰਾਂ ਕਰੋੜ ਗਰੀਬਾਂ ਦੇ ਘਰ 'ਚ ਸ਼ੌਚਾਲੇ ਬਣੇ ਨੇ, ਚੌਦਾਂ ਕਰੋੜ ਗਰੀਬਾਂ ਦੇ ਘਰ 'ਚ ਪੀਣ ਦਾ ਪਾਣੀ ਪਹੁੰਚਿਆ ਔਰ ਦੇਸ਼ ਦੇ ਅੰਦਰ ਪੈਂਤੀ ਕਰੋੜ ਲੋਕ ਮੈਡੀਕਲ ਇੰਸ਼ੋਰੈਂਸ ਨਾਲ ਜੁੜੇ, ਪਚਵੰਜਾ ਕਰੋੜ ਲੋਕਾਂ ਦਾ ਬੈਂਕ ਅਕਾਊਂਟ ਖੁੱਲਿਆ, ਚਾਰ ਕਰੋੜ ਲੋਕਾਂ ਨੂੰ ਫ੍ਰੀ ਮਕਾਨ ਦਿੱਤੇ ਗਏ। ਆਉਣ ਵਾਲੇ ਟਾਈਮ 'ਚ ਇਹ ਸੁਧਾਰ ਜਾਰੀ ਰਹੇਗਾ ਔਰ ਗਰੀਬੀ ਦੇ ਖਿਲਾਫ ਲੜਾਈ ਪ੍ਰਧਾਨ ਮੰਤਰੀ ਮੋਦੀ ਜੀ ਦੀ ਜਾਰੀ ਰਹੇਗੀ ਔਰ ਚਾਰ ਕਰੋੜ ਗਰੀਬਾਂ ਨੂੰ ਮਕਾਨ ਮਿਲ ਚੁੱਕੇ ਨੇ ਤੇ ਤਿੰਨ ਕਰੋੜ ਗਰੀਬਾਂ ਨੂੰ ਹੋਰ ਮਕਾਨ ਦੇਣ ਦਾ ਵਾਅਦਾ ਕੀਤਾ। ਮੁਦਰਾ ਯੋਜਨਾ ਜਿਹੜੀ ਗਰੀਬਾਂ ਸੇ ਬਿਨਾਂ ਗਰੰਟੀ ਲੋਨ ਹੈ, ਉਸ ਮੁਦਰਾ ਯੋਜਨਾ ਨੂੰ ਹੁਣ ਮੋਦੀ ਸਾਹਿਬ ਨੇ ਦਸ ਲੱਖ ਤੋਂ ਵੀਹ ਲੱਖ ਵਿਦਆਊਟ ਗਰੰਟੀ ਲੋਨ ਕਰਤਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਸ਼੍ਰੀ ਹਰਮੰਦਰ ਸਾਹਿਬ ਆ ਕੇ ਮਾਫੀ ਮੰਗਣੀ ਚਾਹੀਦੀ ਪੂਰੇ Punjab ਕੋਲੋਂ ਕਿ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਪਿਤਾ ਜੀ ਦੇ ਟਾਈਮ 'ਚ ਸਿੱਖ ਕਤਲੋ ਗਾਰਤ, ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ ਗਏ, ਜਿੰਦਾ ਸਾੜਿਆ ਗਿਆ, ਗੁਰਦੁਆਰੇ ਸਾੜੇ ਗਏ ਔਰ ਉਹ ਲੀਡਰ ਅੱਜ ਵੀ ਕਾਂਗਰਸ ਪਾਰਟੀ ਦੇ ਲੀਡਰ ਨੇ। ਮੇਰਾ ਇੰਨਾ ਕਹਿਣਾ ਕਿ ਕਿਸਾਨ ਦੇ ਹਿੱਤ 'ਚ ਕੰਮ ਕਰੋ, ਭਰਮ ਨਾ ਪੈਦਾ ਕਰੋ। ਜਿੰਨਾ ਕੰਮ ਮੋਦੀ ਸਾਹਿਬ ਨੇ ਕਿਸਾਨਾਂ 'ਚ ਕੀਤਾ, ਉਹਦੇ ਵਾਸਤੇ ਕੋਈ ਧੰਨਵਾਦ ਦਾ ਮਤਾ ਪਾਓ। ਉਲਟਾ ਅਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ, ਗਲਤ।
ਪੂਰੇ ਦੇਸ਼ ਭਰ ਦੇ ਵਿੱਚ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਆਪਣੇ ਉਮੀਦਵਾਰ ਦੇ ਹੱਕ ਵਿੱਚ ਉਤਰੀ ਹੋਈ ਆ, ਪਰ ਉੱਥੇ ਜੇ ਬੀਜੇਪੀ ਦੀ ਗੱਲ ਕੀਤੀ ਜਾਵੇ, ਜਿੱਥੇ ਵਿਰੋਧ ਹੋ ਰਿਹਾ, ਪਰ ਬੀਜੇਪੀ ਉਸ ਨੂੰ ਸੈਟੀਸਫਾਈ ਕਰ ਰਹੀ ਆ ਕਿ ਕਿਸਾਨਾਂ ਵਾਸਤੇ ਜੇ ਸਾਡੀ ਸਰਕਾਰ ਦੁਬਾਰਾ ਆਉਂਦੀ ਆ, ਕਿਸਾਨਾਂ ਵਾਸਤੇ ਕੀ ਕੁਝ ਕਰਾਂਗੇ ਅਸੀਂ, ਆਮ ਲੋਕਾਂ ਵਾਸਤੇ ਕੀ ਕਰਾਂਗੇ, ਗਰੀਬ ਲੋਕਾਂ ਵਾਸਤੇ ਕੀ ਕਰਾਂਗੇ, ਨੌਜਵਾਨਾਂ ਵਾਸਤੇ ਕੀ ਕਰਾਂਗੇ ਤੇ ਨਸ਼ੇ ਦਾ ਮੁੱਦਾ, ਨਸ਼ੇ ਨੂੰ ਕਿੱਦਾਂ ਖਤਮ ਕਰਾਂਗੇ। ਸਾਡੇ ਨਾਲ ਬੀਜੇਪੀ ਦੇ ਰਾਸ਼ਟਰ ਮਹਾਮੰਤਰੀ ਤਰਨਜੀਤ ਸਿੰਘ ਚੁੰਗ ਜੀ। ਇਹ ਚੁੰਗ ਸਾਹਿਬ, ਕਿੱਦਾਂ ਦੇਖ ਰਹੇ ਹੋ ਕਿ ਹਰ ਇੱਕ ਪਾਰਟੀ ਵਾਅਦੇ ਕਰ ਰਹੀ ਆ, ਬੀਜੇਪੀ ਵੀ ਵਾਅਦੇ ਕਰ ਰਹੀ ਆ, ਪਰ ਜਿਸ ਤਰ੍ਹਾਂ ਤੁਹਾਡੀ ਦੁਬਾਰਾ ਸਰਕਾਰ ਆਉਂਦੀ ਸੈਂਟਰ ਦੇ ਵਿੱਚ ਜਾਂ Punjab ਦੇ ਵਿੱਚ ਸਰਕਾਰ ਬਣਦੀ ਆ, ਲੋਕਾਂ ਵਾਸਤੇ ਕੀ ਕੁਝ ਕੀਤਾ ਜਾਵੇਗਾ?
ਐਸੇ ਕਿ ਸ਼੍ਰੀ ਨਰਿੰਦਰ ਮੋਦੀ ਜੀ ਨੇ ਪਿਛਲੇ ਦਸ ਸਾਲਾਂ 'ਚ ਗਰੀਬਾਂ ਸੇ ਇਤਿਹਾਸਕ ਕੰਮ ਕੀਤੇ। ਗਿਆਰਾਂ ਕਰੋੜ ਗਰੀਬਾਂ ਦੇ ਘਰ 'ਚ ਰਸੋਈ ਗੈਸ ਪਹੁੰਚਿਆ, ਗਿਆਰਾਂ ਕਰੋੜ ਗਰੀਬਾਂ ਦੇ ਘਰ 'ਚ ਸ਼ੌਚਾਲੇ ਬਣੇ ਨੇ, ਚੌਦਾਂ ਕਰੋੜ ਗਰੀਬਾਂ ਦੇ ਘਰ 'ਚ ਪੀਣ ਦਾ ਪਾਣੀ ਪਹੁੰਚਿਆ ਔਰ ਦੇਸ਼ ਦੇ ਅੰਦਰ ਪੈਂਤੀ ਕਰੋੜ ਲੋਕ ਮੈਡੀਕਲ ਇੰਸ਼ੋਰੈਂਸ ਨਾਲ ਜੁੜੇ, ਪਚਵੰਜਾ ਕਰੋੜ ਲੋਕਾਂ ਦਾ ਬੈਂਕ ਅਕਾਊਂਟ ਖੁੱਲਿਆ, ਚਾਰ ਕਰੋੜ ਲੋਕਾਂ ਨੂੰ ਫ੍ਰੀ ਮਕਾਨ ਦਿੱਤੇ ਗਏ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਦੇਸ਼ ਦੇ ਅੰਦਰ ਗਰੀਬੀ ਦੇ ਖਿਲਾਫ ਇੱਕ ਜੰਗ ਲੜੀ ਹੈ, ਜਿਹਦੇ 'ਚ ਪੱਚੀ ਕਰੋੜ ਗਰੀਬਾਂ ਨੂੰ ਜ਼ਿੰਦਗੀ 'ਚ ਸੁਧਾਰ ਆਇਆ।
ਆਉਣ ਵਾਲੇ ਟਾਈਮ 'ਚ ਇਹ ਸੁਧਾਰ ਜਾਰੀ ਰਹੇਗਾ ਔਰ ਗਰੀਬੀ ਦੇ ਖਿਲਾਫ ਲੜਾਈ ਪ੍ਰਧਾਨ ਮੰਤਰੀ ਮੋਦੀ ਜੀ ਦੀ ਜਾਰੀ ਰਹੇਗੀ। ਔਰ ਚਾਰ ਕਰੋੜ ਗਰੀਬਾਂ ਨੂੰ ਮਕਾਨ ਮਿਲ ਚੁੱਕੇ ਨੇ ਤੇ ਤਿੰਨ ਕਰੋੜ ਗਰੀਬਾਂ ਨੂੰ ਹੋਰ ਮਕਾਨ ਦੇਣ ਦਾ ਵਾਅਦਾ ਕੀਤਾ। ਮੁਦਰਾ ਯੋਜਨਾ ਜਿਹੜੀ ਗਰੀਬਾਂ ਸੇ ਬਿਨਾਂ ਗਰੰਟੀ ਲੋਨ ਹੈ, ਉਸ ਮੁਦਰਾ ਯੋਜਨਾ ਨੂੰ ਹੁਣ ਮੋਦੀ ਸਾਹਿਬ ਨੇ ਦਸ ਲੱਖ ਤੋਂ ਵੀਹ ਲੱਖ ਵਿਦਆਊਟ ਗਰੰਟੀ ਲੋਨ ਕਰਤਾ। ਸੋਏ ਨਿਧੀ ਜਿਹੜੀ ਗਰੀਬਾਂ ਵਾਸਤੇ ਰੇਹੜੀ ਛਾਬੜੀ ਵਾਲੇ ਲੋਕਾਂ ਵਾਸਤੇ ਸੀ, ਉਹਦਾ ਦਾਇਰਾ ਵੀ ਵਧਾਇਆ, ਹੁਣ ਉਹ ਛੋਟੇ ਕਸਬਿਆਂ ਔਰ ਪਿੰਡਾਂ 'ਚ ਵੀ ਲਾਗੂ ਹੋਏਗੀ। ਪ੍ਰਧਾਨ ਮੰਤਰੀ ਮੋਦੀ ਜੀ ਨੇ ਹਰ ਗਰੀਬ ਦੇ ਘਰ ਤੇ ਸੋਲਰ ਲਾ ਕੇ ਬਿਜਲੀ ਫ੍ਰੀ ਕਰਨ ਦਾ ਵਾਅਦਾ ਦਿੱਤਾ। ਔਰ ਦੇਸ਼ ਦੀ ਅੰਦਰ ਅੱਜ ਇਹ ਸਥਿਤੀ ਹੈ ਕਿ ਪੂਰੇ ਵਰਲਡ ਦੇ ਵਿੱਚ ਹਿੰਦੁਸਤਾਨ ਤੇਜ਼ੀ ਨਾਲ ਵੱਧ ਰਿਹਾ। ਅੱਜ ਹਿੰਦੁਸਤਾਨ ਦੀ ਅਰਥ ਵਿਵਸਥਾ ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ, ਔਰ ਹਿੰਦੁਸਤਾਨ ਅੱਜ ਵਰਲਡ ਦੀ ਜਿਹੜੀ ਚੌਦ੍ਹਵੇਂ ਨੰਬਰ ਦੀ ਅਰਥ ਵਿਵਸਥਾ ਸੀ, ਅੱਜ ਦੁਨੀਆ ਦੀ ਤੀਸਰੀ ਸਭ ਨਾਲੋਂ ਵੱਡੀ ਅਰਥ ਵਿਵਸਥਾ ਬਣਿਆ, ਪੰਜਵੀਂ ਅਰਥ ਵਿਵਸਥਾ ਬਣਿਆ ਔਰ ਤੀਸਰੀ ਅਰਥ ਵਿਵਸਥਾ ਬਣਨ ਦਾ ਟਾਰਗੇਟ ਮੋਦੀ ਸਾਹਿਬ ਨੇ ਰੱਖਿਆ, ਜਿਹੜਾ ਕਿ ਪੂਰਾ ਹੋਏਗਾ।
ਰਾਹੁਲ ਗਾਂਧੀ ਵੀ Punjab ਦੇ ਦੌਰੇ ਤੇ ਸੀ, ਉਹਨਾਂ ਦੇ ਵੱਲੋਂ ਵੀ ਬੜੇ ਵੱਡੇ ਬਿਆਨ ਦਿੱਤੇ ਗਏ ਕਿ ਹੱਥ ਵਿੱਚ ਗੁਟਕਾ ਫੜਿਆ ਸੀ, ਕੋਈ ਚੀਜ਼ ਫੜੀ, ਬਾਈਬਲ ਵਰਗੀ ਫੜੀ ਸੀ, ਜਿਹਦੇ ਵਿੱਚ ਕਹਿ ਰਹੇ ਕਿ ਮੈਂ ਕੁਝ ਸਭ ਪੜ੍ਹ ਕੇ Punjab ਵਾਸਤੇ ਕੁਝ ਇਹ ਕਰਨ ਨੂੰ।
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਸ਼੍ਰੀ ਹਰਮੰਦਰ ਸਾਹਿਬ ਆ ਕੇ ਮਾਫੀ ਮੰਗਣੀ ਚਾਹੀਦੀ ਪੂਰੇ Punjab ਕੋਲੋਂ ਕਿ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਪਿਤਾ ਜੀ ਦੇ ਟਾਈਮ 'ਚ ਸਿੱਖ ਕਤਲੋ ਗਾਰਤ, ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ ਗਏ, ਜਿੰਦਾ ਸਾੜਿਆ ਗਿਆ, ਗੁਰਦੁਆਰੇ ਸਾੜੇ ਗਏ, ਔਰ ਉਹ ਲੀਡਰ ਅੱਜ ਵੀ ਕਾਂਗਰਸ ਪਾਰਟੀ ਦੇ ਲੀਡਰ ਨੇ। ਰਾਹੁਲ ਗਾਂਧੀ ਜੀ ਨੂੰ ਪੂਰੇ Punjab ਤੋਂ, ਸਿੱਖ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਹੈ। ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕ ਚੜਾਉਣ ਦੀ ਮਾਫੀ ਮੰਗਣੀ ਚਾਹੀਦੀ, Punjab ਨੂੰ ਜ਼ਖਮ ਦੇਣ ਦੀ ਮਾਫੀ ਮੰਗਣੀ ਚਾਹੀਦੀ। ਅੱਜ ਹਾਲਾਤ ਕੀ ਹੋ ਗਏ ਕਿ ਰਾਹੁਲ ਗਾਂਧੀ ਜੀ ਤੁਸੀਂ ਪੈਂਫਲੇਟ ਭਰਵਾਏ, ਹਰ ਘਰ ਨੌਕਰੀ, ਸਰਕਾਰ ਤੁਹਾਡੀ ਚਲ ਗਈ, ਨੌਕਰੀ ਤੇ ਮਿਲੀ ਨਹੀਂ। ਔਰ ਰਾਹੁਲ ਗਾਂਧੀ ਜੀ ਜਿੱਥੇ ਜਿੱਥੇ ਵੀ ਸਰਕਾਰਾਂ ਜਾਂਦੇ ਨੇ ਝੂਠ ਬੋਲਦੇ ਨੇ, ਔਰ ਅਗਰ ਮਹਾ ਝੂਠੇ ਦਾ ਅਵਾਰਡ ਕਿਸੇ ਨੂੰ ਮਿਲਣਾ ਹੋਏਗਾ ਉਹ ਰਾਹੁਲ ਗਾਂਧੀ ਜੀ ਨੂੰ ਮਿਲਣਾ। ਇੱਕ ਪਾਸੇ ਆਪਣੀ ਪਾਰਟੀ ਦਾ ਝੰਡਾ ਔਰ ਏਜੰਡਾ ਤੁਸੀਂ ਮੁਸਲਿਮ ਲੀਗ ਕੋ ਗਿਰਵੀ ਰੱਖਤਾ ਹੈ ਔਰ ਦੇਸ਼ ਦੇ ਅੰਦਰ ਮੁਸਲਿਮ ਲੀਗ ਦਾ ਏਜੰਡਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਨਹੀਂ ਚੱਲੇਗਾ। ਔਰ Punjab ਦੀ ਜਨਤਾ ਕਰਾਰਾ ਜਵਾਬ ਦੇਗੀ ਕਿ ਤੁਸੀਂ ਇੱਕ ਪਾਸੇ ਤੇ ਰਾਹੁਲ ਗਾਂਧੀ ਜੀ ਖੁਸ਼ੀ-ਖੁਸ਼ੀ ਕੇਜਰੀਵਾਲ ਨੂੰ ਵੋਟਾਂ ਪਾ ਰਹੇ ਹੋ ਔਰ ਕਹਿ ਰਹੇ ਹੋ ਕਿ ਸਾਡਾ ਭਾਈਚਾਰਾ, ਦਿੱਲੀ 'ਚ ਤੁਹਾਡਾ ਭਾਈਚਾਰਾ ਤੇ Punjab 'ਚ ਆਮ ਆਦਮੀ ਭਾਈ ਪਾਰਟੀ ਭਾਈ ਬਣ ਗਈ ਤੇ ਤੁਸੀਂ ਚਾਰਾ ਬਣ ਗਏ। ਰੋਜ਼ ਤੁਹਾਡੇ ਬੰਦੇ ਫੜੇ ਜਾ ਰਹੇ, ਕਾਹਦੀ ਦੋਸਤੀ ਹੈ? ਅਠਾਰਾਂ ਉਮੀਦਵਾਰ ਬਣੇ ਨੇ ਪ੍ਰਧਾਨ ਮੰਤਰੀ ਬਣਨ ਦੇ। ਹਰ ਆਦਮੀ ਕਹਿੰਦਾ ਮੈਂ ਪ੍ਰਧਾਨ ਮੰਤਰੀ ਬਣਨਾ, ਮੈਂ ਪ੍ਰਧਾਨ ਮੰਤਰੀ ਬਣਨਾ, ਮੈਂ ਪ੍ਰਧਾਨ ਮੰਤਰੀ ਬਣਨਾ। ਇਹ ਇੰਡੀ ਗਠਬੰਧਨ ਕੇਵਲ ਵ ਕੇਵਲ ਸੱਤਾ ਲਿਪਸਾ 'ਚ ਕੰਮ ਕਰਨ ਵਾਲੇ ਲੋਕਾਂ ਦਾ ਸਮੂਹ ਹੈ।
ਇਹ ਇੰਡੀਆ ਨੈਸ਼ਨਲ ਗੱਠਜੋੜ ਨੂੰ ਕਿੱਦਾਂ ਵੇਖ ਰਹੇ ਹੋ ਕਿ Punjab ਦੇ ਵਿੱਚ ਵੱਖਰੇ ਵੱਖਰੇ ਪਾਰਟੀਆਂ ਲੜ ਰਹੀਆਂ, ਪਰ ਦਿੱਲੀ ਦੇ ਸੈਂਟਰ 'ਚ ਇਹ ਗੱਲ ਕੀਤੀ ਵੀ ਇਕੱਠੀਆਂ ਲੜ ਰਹੀਆਂ, ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਕਰ ਕੀ ਰਹੇ ਨੇ।
ਇਸ ਤਰ੍ਹਾਂ ਹੈ ਕਿ ਇੱਕ ਤਰੀਕ ਨੂੰ ਇਹਨਾਂ ਨੇ ਮੀਟਿੰਗ ਸੱਦੀ, ਅੱਧੇ ਬੰਦੇ ਨੇ ਕਿਹਾ ਅਸੀਂ ਆਉਣਾ ਨਹੀਂ, ਹਜੇ ਤੱਕ ਲੀਡਰ ਨਹੀਂ ਚੁਣ ਸਕੇ, ਸੰਯੋਜਕ ਨਹੀਂ ਚੁਣ ਸਕੇ, ਪ੍ਰਧਾਨ ਮੰਤਰੀ ਪਦ ਦਾ ਉਮੀਦਵਾਰ ਤੇ ਬਹੁਤ ਦੂਰ, ਕਿਤੇ ਪ੍ਰਧਾਨ ਮੰਤਰੀ ਪਦ ਦੀ ਉਮੀਦਵਾਰ ਦੀ ਗੱਲ ਹੋਏ ਤੇ ਉੱਤੇ ਐਂਬੂਲੈਂਸ ਬੁਲਾਣੀ ਪਏਗੀ ਇਹਨਾਂ ਦੀ ਮੀਟਿੰਗ ਦੇ ਬਾਅਦ। ਇਹ ਹਾਲਾਤ ਨੇ। ਔਰ ਦੂਜੇ ਪਾਸੇ ਕੇਜਰੀਵਾਲ ਸਾਹਿਬ ਘੁੰਮ ਰਹੇ ਨੇ। ਕੇਜਰੀਵਾਲ ਸਾਹਿਬ, ਉਹ ਹਜ਼ਾਰ ਰੁਪਇਆ ਕਦੋਂ ਮਿਲਣਾ ਹੈ?
ਹੁਣ ਤਾਂ ਗਿਆਰਾਂ ਸੌ ਰੁਪਏ ਕਰਤਾ ਜੀ।
ਉਹ ਸਰ, ਹਜ਼ਾਰ ਵੀ ਨਹੀਂ ਆਇਆ ਤੇ ਗਿਆਰਾਂ ਸੌ ਵੀ ਨਹੀਂ ਆਣਾ। ਇਹ ਇਹ ਠੱਗ ਨੇ ਲੋਕ, ਇਹ ਵੋਟਾਂ ਦੇ ਠੱਗ ਨੇ, ਝੂਠ ਬੋਲ ਕੇ ਲੋਕਾਂ ਨੂੰ ਠੱਗ ਰਹੇ ਨੇ। ਕੇਜਰੀਵਾਲ ਸਾਹਿਬ ਤੇ ਆਪ ਜ਼ਮਾਨਤ ਤੇ ਛੁੱਟ ਕੇ ਆਏ, ਬਾਹਰੋਂ ਜ਼ਮਾਨਤ ਤੇ ਆਇਆ ਬੰਦਾ ਕੀ ਕਰੇਗਾ? ਔਰ ਜ਼ਮਾਨਤ ਵੀ ਕਿਸ ਚੀਜ਼ ਦੀ? ਧੋਖਾਧੜੀ, ਜਾਲਸਾਜੀ, ਫਰਾਡ, ਲੋਕਾਂ ਦੀ ਜੇਬ ਕੱਟੀ। ਔਰ ਬੰਦਾ ਅਦਾਲਤ 'ਚ ਪੇਸ਼ ਹੋਇਆ ਤਾਂ ਅਦਾਲਤ ਵਾਲੇ ਨੇ ਕਿਹਾ ਕਿ ਪ੍ਰਾਈਮਾ ਫੇਸੀ ਅਰਵਿੰਦ ਕੇਜਰੀਵਾਲ ਕਰਪਟ ਹੈ, ਐਜ਼ ਏ ਚੀਫ ਮਿਨਿਸਟਰ ਵੀ ਔਰ ਐਜ਼ ਏ ਪ੍ਰੈਜ਼ੀਡੈਂਟ ਵੀ। ਜਿਨ੍ਹਾਂ ਬੰਦਿਆਂ ਦਾ ਅਕਸ ਖਤਮ ਹੋ ਗਿਆ ਹੈ, ਜਿਨ੍ਹਾਂ ਨੂੰ ਲੋਕ ਮੂੰਹ ਨਾ ਲਾ ਰਹੇ ਹੋਣ, ਉਹ ਲੋਕ ਪੋਲਿਟਿਕਸ ਪੋਲਿਟਿਕਸ ਖੇਲ ਰਹੇ, ਇਹ ਨਹੀਂ ਚੱਲ ਸਕਦਾ।
ਸਵਾਲ ਹੁਣ ਜਨਤਾ ਦਾ ਵੀ ਹੈਗਾ ਤੇ ਜਨਤਾ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ, ਕੱਲ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕੱਲ ਬੀਜੇਪੀ ਦੇ ਘਰਾਂ ਦਾ ਘਿਰਾਵ ਕੀਤਾ ਗਿਆ, ਇਸ ਚੀਜ਼ ਨੂੰ ਕਿੱਦਾਂ ਵੇਖ ਰਹੇ ਹੋ? ਜਦੋਂ ਇਦਾਂ ਘਿਰਾਵ ਹੁੰਦਾ ਵਾ, ਲਾਗੇ ਬੰਨੇ ਵਾਲੇ ਜਿਹੜੇ ਲੋਕ ਨੇ ਉਹ ਬੜੇ ਪਰੇਸ਼ਾਨ ਹੁੰਦੇ ਨੇ, ਟ੍ਰੇਨਾਂ ਰੋਕੀਆਂ ਗਈਆਂ ਸੀ, ਕਾਰੋਬਾਰ ਦੇ ਉੱਪਰ ਕਿੰਨਾ ਅਸਰ ਪਿਆ, ਇਹਦਾ ਜ਼ਿੰਮੇਵਾਰ ਕੌਣ ਆ?
ਐਸੇ Punjab ਦੇ ਅੰਦਰ ਚਾਰੇ ਸੈਕਟਰ ਫੇਲ ਨੇ। ਫਾਰਮਿੰਗ ਸੈਕਟਰ ਫੇਲ ਹੈ, ਖੜਾ ਹੋ ਗਿਆ, ਅੱਗੇ ਨਹੀਂ ਵਧ ਰਿਹਾ। ਇੰਡਸਟਰੀ ਟੋਟਲ ਫੇਲ ਹੋ ਗਈ, ਕਾਮਰਸ ਫੇਲ ਹੋ ਗਈ, Punjab ਦੇ ਅੰਦਰ ਸਰਵਿਸ ਸੈਕਟਰ ਫੇਲ ਹੋ ਗਿਆ। ਔਰ ਇਹਦੇ ਸੇ ਜ਼ਿੰਮੇਵਾਰ ਹੈ ਸਾਡੀਆਂ ਸਟੇਟ ਦੀਆਂ ਆਈਆਂ ਸਰਕਾਰਾਂ, ਇਹ ਤਿੰਨੇ ਪਾਰਟੀਆਂ, ਕਾਂਗਰਸ, ਆਮ ਆਦਮੀ ਪਾਰਟੀ ਔਰ ਅਕਾਲੀ ਦਲ। ਕੋਈ ਵਿਜ਼ਨ ਹੀ ਨਹੀਂ। ਅੱਜ ਇੰਡਸਟਰੀ ਲਗਾਤਾਰ ਥੱਲੇ ਜਾ ਰਹੀ। ਜਿਸ ਲੈਵਲ ਤੇ ਇੰਡਸਟਰੀ ਦੋ ਹਜ਼ਾਰ ਇੱਕੀ ਚ ਸੀ, ਉਹ ਬਾਈ ਚ ਘਟ ਗਈ, ਬਾਈ ਵਾਲੀ ਤੇਈ ਚ ਘਟ ਗਈ। ਅੱਜ ਚੌਵੀ ਚ ਆਂਦਿਆਂ ਆਂਦਿਆਂ ਲਗਭਗ Punjab ਦੀ ਇੰਡਸਟਰੀ ਵੈਂਟੀਲੇਟਰ ਤੇ ਹੈ ਔਰ ਉਹਦੇ ਸੇ ਜ਼ਿੰਮੇਵਾਰ ਹੈ ਮੁੱਖ ਮੰਤਰੀ। ਅੱਜ Punjab ਦੇ ਅੰਦਰ ਫਾਰਮਿੰਗ 'ਚ ਰੈਵੋਲੂਸ਼ਨ ਦੀ ਲੋੜ ਹੈ। ਲੋਕਲ ਸਿਆਸਤਦਾਨ ਰਾਜਨੀਤਿਕ ਰੋਟੀਆਂ ਸੇਕ ਕੇ ਕਿਸਾਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ। ਕਿਸਾਨਾਂ ਸੇ ਮੋਦੀ ਸਾਹਿਬ ਚਾਰ ਜਾਤੀਆਂ ਦੀ ਗੱਲ ਕਰਦੇ, ਅੰਨਦਾਤਾ, ਗਰੀਬ, ਮਹਿਲਾ ਔਰ ਯੁਵਾ। ਇਹਨਾਂ ਚਾਰਾਂ ਦੇ ਜੀਵਨ 'ਚ ਪਰਿਵਰਤਨ ਲਿਆਉਣ 'ਚ ਲਗਾਤਾਰ ਪ੍ਰਧਾਨ ਮੰਤਰੀ ਕੰਮ ਕਰ ਰਹੇ ਔਰ ਪ੍ਰਧਾਨ ਮੰਤਰੀ ਦੀ ਜਿਹੜੀ ਪ੍ਰਯਾਸ ਹੈ ਉਹ ਦਿਸਦਾ ਹੈ। ਗਿਆਰਾਂ ਹਜ਼ਾਰ ਕਰੋੜ ਰੁਪਏ ਕਿਸ- ਜਿਹੜਾ ਕ੍ਰਿਸ਼ੀ ਬਜਟ ਸੀ, ਦੋ ਹਜ਼ਾਰ ਤੇਰਾਂ ਚੌਦਾਂ ਜਦੋਂ ਰਾਹੁਲ ਗਾਂਧੀ ਔਰ ਰਾਹੁਲ ਗਾਂਧੀ ਦੀ ਮਾਤਾ ਜੀ ਸਰਕਾਰ ਚਲਾਉਂਦੇ ਸੀ, ਅੱਜ ਸਵਾ ਲੱਖ ਕਰੋੜ ਬਜਟ ਹੈ। ਅੱਜ ਕਿਸਾਨ ਦੇ ਦਾਣੇ ਦਾਣੇ ਦਾ ਪੈਸਾ ਉਹਦੇ ਬੈਂਕ ਅਕਾਊਂਟ 'ਚ ਸਿੱਧਾ ਜਾਂਦਾ। ਅੱਗੇ ਘੁੰਮ ਕੇ ਜਾਂਦਾ ਸੀ, ਕੱਟ ਲੱਗਦੇ ਸੀ, ਜੇਬ 'ਚ ਕੱਟ ਮਨੀ ਅੱਟ ਮਨੀ ਹੁੰਦੀ ਸੀ। ਹੁਣ ਸਿੱਧਾ ਪੈਸਾ ਜਾ ਰਿਹਾ, ਸਵੈ ਨਿਧੀ ਦਾ ਪੈਸਾ ਸਿੱਧਾ ਬੈਂਕ ਅਕਾਊਂਟ 'ਚ ਜਾ ਰਿਹਾ। ਕਿਸਾਨ ਨੂੰ ਤੁਸੀਂ ਯਾਦ ਕਰੋ, ਤੁਸੀਂ ਪੁਰਾਣੇ ਪੱਤਰਕਾਰ ਹੋ, ਯੂਰੀਆ ਲੈਣਾ ਹੁੰਦਾ ਸੀ ਤੇ ਲਾਠੀ ਚਾਰਜ ਹੁੰਦਾ ਸੀ। ਦਸ ਸਾਲ 'ਚ ਇੱਕ ਲਾਠੀ ਚਾਰਜ ਨਹੀਂ ਆਇਆ। ਯੂਰੀਆ ਜਿੰਨਾ ਕਿਸਾਨ ਨੂੰ ਚਾਹੀਦਾ ਓਨਾ ਮਿਲ ਰਿਹਾ। ਐਸੀ ਸਰਕਾਰ ਲੈ ਕੇ ਆਂਦੀ ਹੈ ਜਿਹੜੀ ਸਰਕਾਰ ਗਰੀਬ ਹਿੱਤਕਾਰੀ ਹੈ, ਅੰਨਦਾਤਾ ਹਿੱਤਕਾਰੀ ਹੈ, ਮਹਿਲਾ ਔਰ ਯੁਵਾ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਲੀ ਹੈ। ਕੁਝ ਲੋਕ ਜਾਣ ਬੁੱਝ ਕੇ, ਪੋਲੀਟੀਕਲ ਪਾਰਟੀਆਂ ਦੇ ਜਿਹੜੇ ਕਿਸਾਨ ਵਿੰਗ ਨੇ, ਉਹ ਜਾਣ ਬੁੱਝ ਕੇ ਪ੍ਰਦਰਸ਼ਨ ਕਰਦੇ ਨੇ, ਜਾਣ ਬੁੱਝ ਕੇ ਤੰਗ ਕਰਦੇ ਨੇ। ਉਹ ਚੱਲਣ ਵਾਲਾ ਕੰਮ ਨਹੀਂ।
ਮੈਂ ਤੇ ਵੀ ਸਵਾਲ ਇਹ ਕਿਸਾਨਾਂ ਨੂੰ ਕੀਤਾ ਸੀ ਜਿਹੜੇ ਸਰਵਨ ਸਿੰਘ ਪੰਧੇਰ ਇਹਨਾਂ ਦੇ ਵੱਡੇ ਆਗੂ ਬਣੇ ਨੇ। ਮੈਂ ਕਿਹਾ ਤੁਹਾਡੀਆਂ ਪੈਲੀਆਂ ਪਹਿਲਾਂ ਪੰਜ ਪੰਜ ਕਿੱਲੇ, ਹੁਣ ਚਾਲੀ ਚਾਲੀ ਕਿੱਲੇ ਬਣ ਗਈਆਂ। ਉਹ ਕਹਿੰਦੇ ਕਿ ਬੀਜੇਪੀ ਕੋ ਸੈਂਟਰ ਸਰਕਾਰ ਆ, ਬੀਜੇਪੀ ਸੀਬੀਆਈ ਈਡੀ ਦੀ ਸਾਡੇ ਜਾਂਚ ਕਰਾਈ ਜਾਵੇ ਸਾਡੀ।
ਐਸਾ ਹੈ ਕਿ ਮੇਰਾ ਇੰਨਾ ਕਹਿਣਾ ਕਿ ਕਿਸਾਨ ਦੇ ਹਿੱਤ 'ਚ ਕੰਮ ਕਰੋ, ਭਰਮ ਨਾ ਪੈਦਾ ਕਰੋ। ਜਿੰਨਾ ਕੰਮ ਮੋਦੀ ਸਾਹਿਬ ਨੇ ਕਿਸਾਨਾਂ 'ਚ ਕੀਤਾ, ਉਹਦੇ ਵਾਸਤੇ ਕੋਈ ਧੰਨਵਾਦ ਦਾ ਮਤਾ ਪਾਓ। ਉਲਟਾ ਅਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ, ਗਲਤ।
ਚੁੱਘ ਸਾਹਿਬ, ਸਵਾਲ ਇਹ ਹੈ ਕਿ Punjab ਤੇ ਫਿਰ ਭਲਾ ਕਿੱਦਾਂ ਹੋਵੇ?
ਐਸਾ ਕਿ Punjab ਦੇ ਅੰਦਰ ਡੈਫਿਸਿਟ ਹੈ, ਬਿਗ ਡੈਫਿਸਿਟ। ਉਸ ਬਿਗ ਡੈਫਿਸਿਟ ਚੋਂ ਕੋਈ ਕੱਢ ਸਕਦਾ ਹੈ ਤੇ ਡਬਲ ਇੰਜਨ ਦੀ ਨਰਿੰਦਰ ਮੋਦੀ ਜੀ ਦੀ ਸਰਕਾਰ ਹੀ ਕੱਢ ਸਕਦੀ। ਔਰ ਡੈਫਿਸਿਟ ਚ ਕੱਢਣ ਦਾ ਸਾਡੇ ਕੋਲ ਪਲਾਨ ਹੈ। ਅਸੀਂ ਮੱਧ ਪ੍ਰਦੇਸ਼ ਡੈਫਿਸਿਟ 'ਚ ਕੱਢਿਆ, ਅਸੀਂ ਰਾਜਸਥਾਨ ਡੈਫਿਸਿਟ 'ਚ ਕੱਢਿਆ, ਉੱਤਰ ਪ੍ਰਦੇਸ਼ ਡੈਫਿਸਿਟ 'ਚ ਇਹਨੂੰ ਕੱਢਿਆ, ਬਿਹਾਰ ਡੈਫਿਸਿਟ 'ਚ ਇਹਨੂੰ ਕੱਢ ਰਹੇ ਹਾਂ, ਪੂਰੀ ਤਾਕਤ ਨਾਲ ਲੱਗੇ। ਜਿਹਨੂੰ ਬਿਮਾਰੂ ਰਾਜ ਕਹਿੰਦੇ ਸੀ, ਅੱਜ ਸਾਰੇ ਤਰੱਕੀ ਕਰ ਰਹੇ। ਜਿਹੜਾ ਮੇਰਾ ਹਰਿਆਲਾ Punjab ਸੀ, ਉਹਨੂੰ ਨਜ਼ਰ ਲੱਗ ਗਈ, ਝੂਠੇ ਬੰਦਿਆਂ ਦੀ ਨਜ਼ਰ ਲੱਗ ਗਈ, ਵਾਅਦਾ ਖਿਲਾਫ ਲੋਕਾਂ ਦੀ ਨਜ਼ਰ ਲੱਗ ਗਈ। ਖੁਦ ਸ਼ਰਾਬ ਘੁਟਾਲੇ 'ਚ ਜੇਲ੍ਹ 'ਚ ਛੁੱਟ ਕੇ ਆਏ ਨੇ ਅਲਪ ਜ਼ਮਾਨਤ ਤੇ। ਜਾ ਕੇ ਇੱਕ ਤਰੀਕ ਨੂੰ ਆਵਾਜ਼ ਪੈਣੀ ਹੈ, ਕੇਜਰੀਵਾਲ ਹਾਜ਼ਰ ਹੋ ਤਿਹਾੜ ਜੇਲ੍ਹ 'ਚ ਜਾਣ ਵਾਲੇ, ਤੇ ਬਹਾਨਾ ਲਾ ਰਹੇ। ਔਰ ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ ਤੁਸੀਂ ਅੱਜ ਕੱਲ੍ਹ 'ਚ ਦੇਖ ਲੈਣਾ, ਕੇਜਰੀਵਾਲ ਸਾਹਿਬ ਕਿਸੇ ਸਟੇਜ ਤੇ ਨਕਲੀ ਬੇਹੋਸ਼ ਹੋ ਜਾਣਗੇ ਔਰ Punjab ਦੇ ਕਿਸੇ ਹਸਪਤਾਲ 'ਚ ਦਾਖਲ ਹੋ ਜਾਣਗੇ।
ਇਹ ਵੀ ਸੂਤਰਾਂ ਤੋਂ ਪਤਾ ਲੱਗਾ ਕਿ ਉਹ ਕਹਿੰਦੇ ਕਿ ਇਹਨਾਂ ਨੂੰ ਕੋਈ ਸਾਹ ਦੀ ਬਿਮਾਰੀ ਆ ਗਈ ਹੈ ਜੀ।
ਉਹ ਤੇ ਭਾਈ ਸਾਹਿਬ ਰੋਡ ਸ਼ੋਅ ਕਰਨ ਵਾਸਤੇ ਠੀਕ ਨੇ, ਰੈਲੀਆਂ ਕਰ ਠੀਕ ਨੇ, ਲੇਕਿਨ ਜਦੋਂ ਜੇਲ੍ਹ ਜਾ ਕੇ ਹਾਜ਼ਰੀ ਲਾਉਣ ਦੀ ਵਾਰੀ ਆਈ, ਦੱਸਣ ਦੀ ਵਾਰੀ ਆਈ ਕਿ ਮੋਬਾਈਲ ਕਿੱਥੇ ਗਏ, ਕਹਿੰਦੇ ਮੈਨੂੰ ਭੁੱਲ ਗਿਆ ਮੋਬਾਈਲ ਕਿੱਥੇ ਰੱਖਿਆ ਸੀ। ਜਿਹਦੀ ਪੂਰੀ ਚੈਟ ਮੌਜੂਦ ਆ, ਐਨੇ ਲੱਖ ਆਇਆ, ਐਨੇ ਕਰੋੜ ਗਿਆ, ਐਨੇ ਕਰੋੜ ਕਰੋੜ ਇਹਨੂੰ ਇਹਨੂੰ ਮਿਲਿਆ। ਦੇਸ਼ ਦੇ ਗਰੀਬ ਦੀ ਜੇਬ ਕੱਟੀ ਹੈ ਤੁਸੀਂ ਔਰ ਇਹ ਹਾਰਡ ਮਨੀ ਨੂੰ ਤੁਸੀਂ ਆਪਣੇ ਜੇਬ 'ਚ ਲੈ ਕੇ ਗਏ ਹੋ। ਜਵਾਬ ਤੇ ਦੇਣਾ ਪਏਗਾ।
ਦੇਸ਼ ਦੇ ਅੰਦਰ ਨਰਿੰਦਰ ਮੋਦੀ ਦੀ ਸਰਕਾਰ ਹੈ, ਜ਼ੀਰੋ ਟੋਲਰੈਂਸ ਔਨ ਕਰਪਸ਼ਨ ਤੇ ਅਸੀਂ ਕੰਮ ਕਰ ਰਹੇ।
Punjab ਨੂੰ ਇਹ ਲੱਗਦਾ ਕਿ Punjab ਦਿੱਲੀ ਤੋਂ ਕੰਟਰੋਲ ਹੋ ਰਿਹਾ ਔਰ ਮੋੜ ਤੇ ਚੱਲਦਾ ਪਿਆ Punjab?
ਭਾਜੀ, ਕੰਟਰੋਲ ਹੀ ਨਹੀਂ ਹੋ ਰਿਹਾ। ਕਮੇਡੀ ਸਰਕਸ ਵਾਂਗੂ ਅਸੀਂ Punjab ਚਲਾ ਰਹੇ ਹਾਂ।
ਜੀ
ਇੱਕ ਕਮੇਡੀ ਸਰਕਸ Punjab ਦੀ ਸੀਰੀਅਸ ਟਾਕ ਕਰਨੀ ਪਏਗੀ। Punjab ਦੀ ਇੰਡਸਟਰੀ ਨਾਲ, ਕਾਮਰਸ ਨਾਲ, ਫਾਰਮਰਸ ਨਾਲ ਬਹਿ ਕੇ ਇੱਕ ਮਾਸਟਰ ਪਲਾਨ ਬਣਾਉਣਾ ਪਏਗਾ। ਇੰਡਸਟਰੀ ਨਾਲ, ਇੰਡਸਟਰੀ ਔਰ ਫਾਰਮਿੰਗ ਦੀ ਔਰ ਫਾਰਮਿੰਗ, ਇੰਡਸਟਰੀ ਔਰ ਕਾਮਰਸ, ਇਹਨਾਂ ਨੂੰ ਇੱਕ ਚੇਨ ਵਾਂਗੂ ਇਸਤੇਮਾਲ ਕਰਨਾ ਪਏਗਾ ਤਾਂ ਕਿ ਅਸੀਂ ਅੱਗੇ ਵਧ ਸਕੀਏ, Punjab ਅੱਗੇ ਵਧ ਸਕੇ। ਹਾਲਾਤ ਇਹ ਹੈ ਕਿ ਅੱਜ ਪੰਜ ਸਾਲ, ਦਸ ਸਾਲ ਦੀ ਯੋਜਨਾ ਬਣਾਉਣ ਦੀ ਬਜਾਏ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਤੇ ਮਾਫੀਆ ਨਾਲ ਰਲੇ ਹੋਏ ਨੇ। ਝਾੜੂ ਦਾ ਸਾਥ, ਡਰੱਗ ਮਾਫੀਆ ਕੇ ਸਾਥ, ਇਹ ਦੁਰਭਾਗਯਪੂਰਨ ਹੈ।
ਚੁੱਘ ਸਾਹਿਬ, ਤੁਸੀਂ ਅੰਮ੍ਰਿਤਸਰ ਗੁਰੂ ਨਗਰੀ ਦੇ ਰਹਿਣ ਵਾਲੇ ਹੋ। ਅੰਮ੍ਰਿਤਸਰ ਦੇ ਵਿੱਚ ਕਿਹੜੇ ਪੈਂਡਿੰਗ ਕੰਮ ਹੋਣ- ਹੋਣ ਵਾਲੇ ਆ? ਤੇ ਨਸ਼ੇ ਦਾ ਮੁੱਦਾ ਬਹੁਤ ਅੰਮ੍ਰਿਤਸਰ ਦੇ ਵਿੱਚ, ਤੁਹਾਡੇ ਆਲੇ ਦੁਆਲੇ ਬਹੁਤ ਨਸ਼ਾ ਜੀ।
ਐਸਾ ਹੈ ਕਿ Punjab ਨੂੰ ਨਜ਼ਰ ਲੱਗੀ ਹੈ, ਮੇਰੇ ਅੰਮ੍ਰਿਤਸਰ ਨੂੰ ਨਜ਼ਰ ਲੱਗੀ। ਇੱਕ ਰੀਗੋ ਬ੍ਰਿਜ ਜਾਣਾ ਸੀ ਤੇ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਕੋਲ ਜਾਣਾ ਪਿਆ ਪੈਸੇ ਲੈਣ ਵਾਸਤੇ।
ਜੀ
ਸ਼ਹਿਰ ਦੇ ਅੰਦਰ ਡਿਵੈਲਪਮੈਂਟ ਦੀ ਕਿਹੜੇ ਗੱਲ ਹੋ ਰਹੀ ਹੈ ਤੇ ਪੈਸਾ ਸਮਾਰਟ ਸਿਟੀ ਦਾ ਮੋਦੀ ਸਾਹਿਬ ਨੇ ਭੇਜਿਆ। ਡਿਫੰਕ ਹੋ ਗਈ ਸਟੇਟ ਗਵਰਨਮੈਂਟ, ਪੂਰੀ ਤਰ੍ਹਾਂ ਡਿਫੰਕ ਹੋ ਗਈ ਹੈ। ਵਰਕ ਡਿਫੰਕ ਹੈ, ਵਿਕਾਸ ਡਿਫੰਕ ਹੈ, ਵਿਜ਼ਨ ਦਾ ਵੀ ਡਿਫੰਕ ਹੈ। ਕੋਈ ਕਲੈਰਿਟੀ ਨਹੀਂ ਹੈ Punjab ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ। ਮੌਕਾ ਦੇਗੀ Punjab ਦੀ ਜਨਤਾ, ਮੈਨੂੰ ਪੂਰਾ ਵਿਸ਼ਵਾਸ ਹੈ, ਹੁਣ ਵੀ ਦੇਗੀ, ਸਤਾਈ ਚ ਵੀ ਦੇਗੀ। ਔਰ ਅਸੀਂ Punjab ਨੂੰ ਜਿਸ ਤਰ੍ਹਾਂ ਬਿਮਾਰੂ ਰਾਜਾਂ ਨੂੰ ਠੀਕ ਕੀਤਾ, ਉੱਥੇ ਵਿਕਾਸ ਦੀ ਗੰਗਾ ਵਹੀ ਹੈ, ਇੱਥੇ ਵੀ ਵਿਕਾਸ ਦੀ ਗੰਗਾ ਵਹੇਗੀ।
ਲੱਗਦਾ ਕਿ ਜਿੱਦਾਂ ਇਹ ਜੋਗੀ ਸਾਹਿਬ ਦਾ ਬਿਆਨ ਵੀ ਆਇਆ ਵਾ ਕਿ ਗੈਂਗਸਟਰ ਬੜੇ ਹੋ ਗਏ, ਇਹਨਾਂ ਨੂੰ ਇੱਕ ਵਾਰੀ ਮਿਰਚਾਂ ਦਾ ਤੜਕਾ ਲੱਗਣਾ ਚਾਹੀਦਾ, ਇੱਕ ਵਾਰੀ ਮੈਨੂੰ ਦਿੱਤਾ ਜਾਵੇ, ਵੇਖਿਓ ਕਿੱਦਾਂ ਗੈਂਗਸਟਰ ਖਤਮ ਹੁੰਦੇ Punjab 'ਚ।
ਤੁਸੀਂ ਦੇਖੋ, ਗੈਂਗਸਟਰ ਜੇਲ੍ਹ ਦੇ ਅੰਦਰ INTERVIEW ਕਰਦੇ, ਪੁਲਿਸ ਡਿਨਾਈ ਕਰਦੇ, ਫਿਰ ਇੱਕ ਹੋਰ INTERVIEW ਕਰਦੇ। ਗੈਂਗਸਟਰਾਂ ਦੇ ਤੇ ਦਫ਼ਤਰ ਬਣ ਚੁੱਕੇ ਨੇ ਜੇਲ੍ਹਾਂ, ਫਿਰੌਤੀ ਦੀ ਰਕਮਾਂ ਉੱਥੇ ਤੈਅ ਹੋ ਰਹੀਆਂ, ਧਮਕੀਆਂ ਉੱਥੋਂ ਆ ਰਹੀਆਂ, ਮੌਜਾਂ ਉਹਨਾਂ ਨੂੰ ਲੱਗੀਆਂ, ਕਿਉਂਕਿ Punjab ਦੇ ਅੰਦਰ ਜਿਹੜੀ ਸਰਕਾਰ ਹੈ ਉਹ ਨੌਸਿਖੀਆ ਸਰਕਾਰ ਹੈ, ਕੋਈ ਤਜਰਬਾ ਹੀ ਨਹੀਂ ਹੈ। ਔਰ ਬੇਤਜਰਬੇ ਕਾਰਨ, ਨੌਸਿਖੀਏਪਨ ਕਾਰਨ Punjab ਦੇ ਅੰਦਰ ਇੱਕ ਮਾਫੀਆ, ਮੈਨੂੰ ਤੇ ਐਸਾ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਇਹ ਗਿਫਟ ਮਿਲਿਆ Punjab ਨੂੰ, ਰੰਗਦਾਰੀ, ਅਪਹਰਨ, ਗੈਂਗਿਜ਼ਮ, ਇਹ ਕਦੀ ਸੁਣਿਆ ਹੀ ਨਹੀਂ ਸੀ Punjab 'ਚ।
ਜੀ
ਇਹ ਜਿਹੜਾ ਉਪਹਾਰ ਮਿਲੇ ਨੇ ਸਾਨੂੰ ਆਮ ਆਦਮੀ ਪਾਰਟੀ ਤੋਂ ਆਉਣ ਤੋਂ ਬਾਅਦ, ਇਹ ਉਪਹਾਰ ਹੈ, ਹੋਰ ਕੁਝ ਨਹੀਂ ਕੀਤਾ, Punjab ਦਾ ਭਲਾ ਨਹੀਂ ਕੀਤਾ।
ਲੱਗਦਾ ਕਿ ਕਹਿੰਦੇ ਕਿ ਵਪਾਰੀ ਮਜਬੂਰ ਹੈਗੇ ਨੇ, ਆਪਣੀਆਂ ਫੈਕਟਰੀਆਂ ਵਪਾਰ ਵੇਚ ਕੇ ਵਿਦੇਸ਼ਾਂ 'ਚ ਜਾਈ ਜਾ ਰਹੇ ਕਿ ਆਪਣੇ ਬੱਚਿਆਂ ਨੂੰ ਬਚਾਈਏ Punjab ਤੋਂ।
ਨਵੀਂ ਜਨਰੇਸ਼ਨ ਆ ਨਹੀਂ ਰਹੀ।
ਜੀ
ਆ ਰਹੀ ਤੇ ਆਸ-ਪਾਸ ਦੀਆਂ ਸਟੇਟਾਂ 'ਚ ਇੰਡਸਟਰੀ ਜਾ ਰਹੀ ਹੈ। ਲੋਕ Punjab 'ਚ ਇੰਡਸਟਰੀ ਲਗਾਉਣ ਨੂੰ ਕੰਮ ਤਿਆਰ ਨਹੀਂ। ਸਰਵਿਸ ਸੈਕਟਰ ਪੰਚਕੂਲੇ ਚੱਲ ਰਿਹਾ, ਮੋਹਾਲੀ ਨਹੀਂ ਚੱਲ ਰਿਹਾ। ਸੋਚਣਾ ਪਏਗਾ ਕਿਹੜੀਆਂ ਗਲਤੀਆਂ ਅਸੀਂ ਕੀਤੀਆਂ, ਉਹਨਾਂ ਗਲਤੀਆਂ ਦਾ ਸੁਧਾਰ ਕਿਸ ਤਰ੍ਹਾਂ ਕਰਨਾ, Punjab ਦੇ ਅੰਦਰ ਲੋਕਾਂ ਦਾ ਵਿਸ਼ਵਾਸ ਕਿਸ ਤਰ੍ਹਾਂ ਸਰਕਾਰ ਨੇ ਜਿੱਤਣਾ। ਇਹਦੇ ਵਾਸਤੇ ਇੱਕ ਵੱਡੀ ਐਕਸਰਸਾਈਜ਼ ਦੀ ਲੋੜ ਹੈ ਔਰ Punjab ਦੀ ਭਗਵੰਤ ਮਾਨ ਦੀ ਕੇਜਰੀਵਾਲ ਆਸ਼ੀਰਵਾਦ ਵਾਲੀ ਸਰਕਾਰ ਪੂਰੀ ਤਰ੍ਹਾਂ ਹਰ ਫਰੰਟ ਤੇ ਫੇਲ ਹੈ।
ਸਵਾਲ, ਚੋਣਾਂ ਨੂੰ ਕੱਲ ਦਾ ਦਿਨ ਰਹਿ ਗਿਆ ਤੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਤੁਸੀਂ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਗਲੀ ਗਲੀ ਦਾ ਤੁਹਾਨੂੰ ਪਤਾ ਅੰਮ੍ਰਿਤਸਰ ਦਾ, ਤੇ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਲੋਕਾਂ ਨੂੰ?
ਐਸਾ ਮੈਂ ਅੰਮ੍ਰਿਤਸਰ ਦੀ ਜਨਤਾ ਨੂੰ ਨਿਵੇਦਨ ਕਰਾਂਗਾ, ਦੋ ਵਾਰੀ ਗਲਤੀ ਕਰ ਚੁੱਕੇ ਹੋ, ਹੁਣ ਗਲਤੀ ਨਾ ਦੁਹਰਾਣਾ। ਅੰਮ੍ਰਿਤਸਰ ਦਾ ਭਲਾ ਪ੍ਰਧਾਨ ਮੰਤਰੀ ਮੋਦੀ ਜੀ ਕਰ ਸਕਦੇ ਤੇ ਮੋਦੀ ਜੀ ਦੇ ਹੱਥ 'ਚ ਅੰਮ੍ਰਿਤਸਰ ਦੀ ਕਮਾਂਡ ਦੇ ਦਈਏ ਤਾਂ ਕਿ ਅੰਮ੍ਰਿਤਸਰ, ਮੇਰਾ ਅੰਮ੍ਰਿਤਸਰ ਸੁਨਹਿਰਾ ਅੰਮ੍ਰਿਤਸਰ ਬਣ ਸਕੇ ਔਰ ਉਹ ਅੰਮ੍ਰਿਤਸਰ ਵਿਕਾਸ ਯੁਕਤ ਬਣ ਸਕੇ। ਇੱਥੋਂ ਦਾ ਇੰਡਸਟਰੀ, ਕਾਮਰਸ, ਫਾਰਮਿੰਗ ਔਰ ਸਰਵਿਸ ਸੈਕਟਰ ਚਾਰਾਂ ਦੇ ਅੰਦਰ ਬੂਮ ਆਏ। ਐਸੀ 'ਚ ਡਬਲ ਇੰਜਨ ਦੀ ਮੋਦੀ ਦੀ ਸਰਕਾਰ ਬਣਨੀ ਚਾਹੀਦੀ।
ਬਿਲਕੁਲ ਜੀ, ਡਬਲ ਇੰਜਨ ਵਾਲੀ ਸਰਕਾਰ ਹੋਣੀ ਚਾਹੀਦੀ ਹੈ। ਜੇ ਸੈਂਟਰ ਦਾ ਸਰਕਾਰ ਕੇਂਦਰ ਦੀ, Punjab ਦੇ ਵਿੱਚ ਵੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇਗਾ। ਪਰ ਹੁਣ ਇਹ ਤੁਹਾਡੇ ਹੱਥ ਵੱਸ ਹੈ, ਇੱਕ ਦਿਨ ਰਹਿ ਗਿਆ, ਸੋਚ ਸਮਝ ਕੇ ਵੋਟ ਪਾਈ ਜਾਵੇ। ਇਹ ਵੀ ਬੀਜੇਪੀ ਦੇ ਆਗੂ ਕਹਿ ਰਹੇ ਨੇ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਵੇ, Punjab ਦੇ ਭਲੇ ਵਾਸਤੇ ਜਿਹੜੀ ਵੋਟ ਪਾਈ ਜਾਵੇ ਕਿ ਜਿਹੜੀ ਸਰਕਾਰ Punjab ਦਾ ਭਲਾ ਕਰ ਸਕੇ, ਕਿਉਂਕਿ ਲੋਕ ਤਾਂ ਅੱਗੇ ਠੱਗਿਆ ਬੜਾ ਮਹਿਸੂਸ ਕਰ ਰਹੇ ਨੇ ਕਿ ਅਸੀਂ ਠੱਗ ਚੁੱਕੇ ਹਾਂ, ਸਾਡੇ ਬੱਚੇ ਸਾਨੂੰ ਛੱਡ ਕੇ ਵਿਦੇਸ਼ਾਂ 'ਚ ਜਾ ਰਹੇ ਨੇ, Punjab ਦੇ ਵਿੱਚ ਨਸ਼ਾ ਬਹੁਤ ਵੱਧ ਗਿਆ। ਇਸੇ ਕਰਕੇ ਹੁਣ ਤੁਹਾਡੇ ਹੱਥ ਵਿੱਚ ਹੈਗਾ ਕਿ ਤੁਸੀਂ ਆਪਣਾ ਇੱਕ ਬਟਨ ਦਬਾ ਕੇ ਕਿਹਦੀ ਸਰਕਾਰ ਬਣਾਉਣੀ ਹੈ, ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ। ਪਰ ਜੋ ਬੀਜੇਪੀ ਦਾ ਵਿਜ਼ਨ ਹੈਗਾ ਉਹ ਲੋਕਾਂ ਦੇ ਹਿੱਤ ਦੇ ਵਿੱਚ ਹੈਗਾ ਤੇ ਅੱਜ ਲਿਵਿੰਗ ਇੰਡੀਆ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਬੀਜੇਪੀ ਦੇ ਆਗੂ ਨਾਲ। ਕੈਮਰਾਮੈਨ ਮਨੋਜ ਦੇ ਨਾਲ ਮਜਿੰਦਰ ਸਿੰਘ, living India news, Amritsar. ਜਿੱਥੇ Punjab ਦੇ ਵਿੱਚ ਇਲੈਕਸ਼ਨਾਂ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਆ, ਅੱਜ ਅੰਮ੍ਰਿਤਸਰ ਗੁਰੂ ਨਗਰੀ ਵਿੱਚ ਬੀਜੇਪੀ ਦੇ ਦਫ਼ਤਰ ਦੇ ਵਿੱਚ ਵੀ ਤਿਆਰੀ ਕੀਤੀ ਜਾ ਰਹੀ ਆ, ਕਿਉਂਕਿ ਰਾਮ ਮੰਦਰ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ ਸੀ, ਪਰ ਉੱਥੇ ਹੀ ਇੱਕ ਵੱਖਰੀ ਤਸਵੀਰ ਸਾਹਮਣੇ ਮਿਲੀ ਆ ਕਿ ਅਬ ਕੀ ਬਾਰ ਚਾਰ ਸੌ ਪਾਰ ਜੇ ਨਾਰਾ ਲੱਗ ਰਿਹਾ ਬੀਜੇਪੀ ਦੇ ਆਫਿਸ ਦੇ ਵਿੱਚ, ਕਿ ਜਿਹੜਾ ਸੋਚ ਸਮਝ ਕੇ ਕੀ ਵੋਟ ਪਾਈ ਜਾਵੇ। ਤਾਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ, ਟੀ-ਸ਼ਰਟਾਂ ਵਾਂ, ਕਿ ਲੋਕਾਂ ਨੂੰ ਸਮਝ ਲੱਗ ਸਕੇ ਕਿ ਮੋਦੀ ਸਾਹਿਬ ਨੇ ਕਿਹੜੇ-ਕਿਹੜੇ ਕੰਮ ਕੀਤੇ ਨੇ ਭਾਰਤ ਵਾਸਤੇ। ਉਸੇ ਗੱਲ ਨੂੰ ਲੈ ਕੇ ਅਸੀਂ ਅੱਜ ਦਫ਼ਤਰ ਪਹੁੰਚੇ ਆ। ਮਹਿਰਾ ਸਾਹਿਬ ਸਾਡੇ ਨਾਲ। ਮਹਿਰਾ ਸਾਹਿਬ, ਕਿੱਦਾਂ ਅੱਜ ਕਿੱਦਾਂ ਦਾ ਪ੍ਰਚਾਰ ਚੱਲ ਰਿਹਾ?
ਦੇਖੋ, ਪ੍ਰਚਾਰ ਤੇ ਇਸ ਵਕਤ ਪੂਰੀ ਚਰਮ ਸੀਮਾ ਦੇ ਉੱਤੇ ਪਹੁੰਚ ਗਿਆ। ਅਖੀਰਲੇ ਦੌਰ ਦੇ ਵਿੱਚ ਇੱਥੇ ਪਹਿਲੀ ਤਰੀਕ ਨੂੰ ਚੁਣਾਵ ਹੋਏਗਾ, ਉਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਨੇ ਕਮਰ ਕੱਸ ਲਈ ਹੈ। ਸਾਡੇ ਕੌਮੀ ਰਾਸ਼ਟਰੀ ਮਹਾਮੰਤਰੀ ਸ਼੍ਰੀ Tarun Chugh ਜੀ ਦੇ ਇਸ ਦਫ਼ਤਰ ਦੇ ਵਿੱਚੋਂ, ਜਿੱਥੇ ਅਸੀਂ ਪੂਰੀ ਲੋਕ ਸਭਾ ਖੇਤਰ ਦੇ ਵਿੱਚ ਚੁਣਾਵ ਪ੍ਰਚਾਰ ਦੀ ਸਮੱਗਰੀ ਦੇ ਰਹੇ ਹਾਂ, ਉੱਥੇ ਖਾਸ ਤੌਰ ਤੇ ਸਾਨੂੰ ਰਾਸ਼ਟਰੀ ਮਹਾਮੰਤਰੀ ਜੀ ਦੀ ਹਦਾਇਤਾਂ ਮਿਲੀਆਂ ਕਿ ਕੇਂਦਰੀ ਵਿਧਾਨ ਸਭਾ ਦੇ ਜਿਹੜੇ ਇੱਕ ਸੌ ਚਾਲੀ ਬੂਥ ਨੇ, ਉਹਨਾਂ ਬੂਥਾਂ ਦੇ ਉੱਤੇ ਜਿਹੜੇ ਪਾਰਟੀ ਦੇ ਬੂਥ ਇੰਚਾਰਜ ਨੇ, ਜਿਹੜੇ ਸਾਡੇ ਸ਼ਕਤੀ ਕੇਂਦਰ ਪ੍ਰਮੁੱਖ ਨੇ, ਜਿਹੜੇ ਸਾਡੇ ਮੰਡਲਾਂ ਦੇ ਵਾਰਡਾਂ ਦੇ ਪ੍ਰਧਾਨ ਨੇ, ਜਿਹੜੇ ਸਾਡੇ ਬਹੁਤ ਅਹਿਮ ਮਹੱਤਵਪੂਰਨ ਜਿਹੜੀ ਗੱਲ ਹੈ ਉਹ ਹੈ ਕਿ ਜਿਹੜੇ ਸਾਡੀ ਵੋਟਰ ਲਿਸਟ ਦੇ ਪੰਨਾ ਪ੍ਰਮੁੱਖ ਨੇ, ਉਹਨਾਂ ਸਾਰਿਆਂ ਕਾਰਜਕਰਤਾਵਾਂ ਨੂੰ ਨੇਮ ਵਾਈਜ਼ ਲਿਸਟ ਦੇ ਮੁਤਾਬਕ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਆਪਣੇ ਦਫ਼ਤਰ ਵਿੱਚ ਬੁਲਾ ਕੇ, ਜਿਹੜਾ ਰਾਸ਼ਟਰੀ ਮਹਾਮੰਤਰੀ Tarun Chugh ਜੀ ਨੇ ਪ੍ਰਚਾਰ ਸਮੱਗਰੀ ਵਾਸਤੇ ਸਾਨੂੰ ਸਮਾਨ ਭੇਜਿਆ, ਉਹ ਸਮਾਨ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਵੰਡ ਰਹੇ ਹਾਂ।
ਲੋਕਾਂ ਦੇ ਵਿੱਚ ਕਿਦਾਂ ਦਾ ਹੰਗਾਰਾ, ਲੋਕ ਜਦੋਂ ਪਹੁੰਚਦੇ ਦਫ਼ਤਰ ਦੇ ਵਿੱਚ?
ਲੋਕਾਂ ਦਾ ਹੁੰਗਾਰਾ ਇਹੋ ਜਿਹਾ ਹੈਗਾ ਜੇ ਸਰਦਾਰ ਜੀ, ਮੈਂ ਤੁਹਾਨੂੰ ਭਗਵਾਨ ਰਾਮ ਨੂੰ ਸਾਖੀ ਮੰਨ ਕੇ ਇਹ ਗੱਲ ਦੱਸਣਾ ਪਿਆ ਕਿ ਲੋਕੀ, ਉਹ ਲੋਕੀ ਜਿਹੜੇ ਘਰਾਂ 'ਚ ਬਹਿ ਗਏ ਹੋਏ ਸੀ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੇ ਨਾਲ ਰਾਜਨੀਤੀ ਤੋਂ ਖੀਝ ਹੋ ਗਈ ਸੀ, ਉਹ ਲੋਕੀ ਅੱਜ ਸਨਾਤਨ ਦੀ ਰੱਖਿਆ ਵਾਸਤੇ ਭਗਵਾਨ ਸ਼੍ਰੀ ਰਾਮ ਦੇ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਮਹੱਤਵਪੂਰਨ ਪ੍ਰੋਗਰਾਮ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੀਤਾ, ਉੱਥੋਂ ਭਾਵਾਤੁਰ ਹੋ ਕੇ ਸਾਡੇ ਬੂਥ ਇੰਚਾਰਜ ਛੱਡੋ, ਸਾਡੇ ਪੰਨਾ ਪ੍ਰਮੁੱਖ ਛੱਡੋ, ਸਾਡੇ ਪ੍ਰਧਾਨਾਂ ਨੂੰ ਛੱਡੋ, ਲੋਕ ਸਵੈਮ ਮੇਵ ਸਾਡੇ ਕੋਲ ਆ ਕੇ ਉਹ ਜਿਹੜਾ ਭਗਵਾਨ ਰਾਮਚੰਦਰ ਜੀ ਦਾ ਪ੍ਰਸਾਦ ਸਾਨੂੰ ਅਯੋਧਿਆ ਤੋਂ ਆਇਆ, ਜਿਹਦੇ ਵਿੱਚ ਭਗਵਾਨ ਰਾਮ ਦੀ ਬਹੁਤ ਅੱਛੀ ਮਰਿਆਦਿਤ ਫੋਟੋ ਹੈ, ਉਹਦੇ ਨਾਲ ਸਰਜੂ ਨਦੀ ਦਾ ਜਲ ਹੈ, ਉਹਦੇ ਨਾਲ ਭਗਵਾਨ ਦੀ ਪ੍ਰਾਣ ਪ੍ਰਤਿਸ਼ਠਾ ਦੀ ਮਿੱਟੀ ਹੈ, ਉਹ ਸਾਰੀ ਸਮੱਗਰੀ ਕਿੱਟਾਂ ਦੇ ਵਿੱਚ ਪੈਕ ਕਰਕੇ ਸਾਡੇ ਦਫ਼ਤਰ ਦੇ ਬਾਹਰ ਲਾਈਨਾਂ ਲੱਗਦੀਆਂ ਸੀ ਲੋਕਾਂ ਦੀਆਂ।
ਖਹਿਰਾ ਸਾਹਿਬ, ਕਿੰਨੀਆਂ ਕਿੱਟਾਂ ਹੁਣ ਤੱਕ ਵੰਡ ਚੁੱਕੇ ਹੋ ਤੁਸੀਂ?
ਅਸੀਂ ਲਗਭਗ ਅੰਮ੍ਰਿਤਸਰ ਦੇ ਵਿੱਚ ਜੇ ਗੱਲ ਕਰੀਏ ਤੇ ਹਜ਼ਾਰਾਂ ਦੀ ਸੰਖਿਆ 'ਚ ਕਿੱਟਾਂ ਵੰਡੀਆਂ ਔਰ ਕੇਂਦਰੀ ਵਿਧਾਨ ਸਭਾ ਦੇ ਵਿੱਚ ਵੀ ਲਗਭਗ ਹਜ਼ਾਰਾਂ ਹੀ ਸੰਖਿਆ ਦੇ ਨਾਲ ਅਸੀਂ ਉਹ ਕਿੱਟਾਂ ਵੰਡ ਚੁੱਕੇ ਹਾਂ। ਔਰ ਅੱਜ ਵੀ ਜਦ ਕਿ ਪ੍ਰਚਾਰ ਸਮੱਗਰੀ ਕੱਲ੍ਹ ਤੋਂ ਬੰਦ ਹੋਣੀ ਹੈ, ਲੇਕਿਨ ਪ੍ਰਸਾਦ ਸਨਾਤਨ ਦਾ ਪ੍ਰਸਾਦ, ਉਹਦੇ ਤੇ ਨਿਰਵਾਚਨ ਆਯੋਗ ਦੀ ਕੋਈ ਬੰਦਸ਼ ਨਹੀਂ ਹੈਗੀ, ਉਹਦੇ ਬਾਵਜੂਦ ਵੀ ਅਟੂਟ ਸੇਵਾ ਭਗਵਾਨ ਰਾਮਚੰਦਰ ਜੀ ਦੇ ਪ੍ਰਸਾਦ ਦੀ ਜਾਰੀ ਹੈ ਔਰ ਜਾਰੀ ਰਹੇਗੀ।
ਬਿਲਕੁਲ ਜੀ। ਕੀ ਨਾਮ ਹੈ?
ਮੈਂ ਤਰੁਣ ਅਰੋੜਾ ਜੀ।
ਅਰੋੜਾ ਸਾਹਿਬ, ਤੁਸੀਂ ਵੀ ਇੱਥੇ ਲੱਗੇ ਹੋ ਨਾਲ, ਕਿੱਦਾਂ ਲੋਕਾਂ ਦਾ ਹੰਗਾਰਾ ਕਿੱਦਾਂ ਦਾ ਮਿਲਿਆ?
ਬਹੁਤ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ। ਭਗਵਾਨ ਰਾਮ ਦੀ ਅਪੂਰ ਕਿਰਪਾ ਦੇ ਨਾਲ ਸਾਨੂੰ ਸਾਡੇ ਰਾਸ਼ਟਰੀ ਮਹਾਮੰਤਰੀ ਨੇ ਜੋ ਸਾਨੂੰ ਪ੍ਰਚਾਰ ਸਮੱਗਰੀ ਇੱਥੇ ਮੁਹੱਈਆ ਕਰਾਈ ਹੈ, ਅਸੀਂ ਬੂਥ ਇੰਚਾਰਜਾਂ ਤੱਕ ਅਸੀਂ ਪਹੁੰਚਾਉਣ ਦੇ ਸਕਸ਼ਮ ਰਹੇ ਹਾਂ ਔਰ ਸਾਨੂੰ ਬੂਥ ਇੰਚਾਰਜਾਂ ਦਾ ਵੀ ਬੜਾ ਵੱਡਾ ਹੁੰਗਾਰਾ ਮਿਲਿਆ ਕਿ ਆ ਕੇ ਸਾਕੋ ਸਮੱਗਰੀ ਲਿੱਤੀ ਗਈ ਹੈ। ਅਸੀਂ ਜੇ ਸਾਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਸੀ ਲਾਭਾਰਥੀਆਂ ਤੱਕ ਜਾਣ ਦੀ, ਅਸੀਂ ਲਾਭਾਰਥੀਆਂ ਤੱਕ ਉੱਥੇ ਜਾ ਕੇ ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਦਾ ਦਰਵਾਜ਼ਾ ਖਟਖਟਾਇਆ, ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਇਹ ਸਮਾਨ ਮੋਦੀ ਸਾਹਿਬ ਤੋਂ ਫਾਇਦੇ ਮਿਲੇ ਨੇ, ਤੇ ਉਹਨਾਂ ਨੇ ਫਾਇਦੇ ਗਿਣਾ ਕੇ ਮੋਦੀ ਸਾਹਿਬ ਦਾ ਧੰਨਵਾਦ ਕੀਤਾ ਔਰ ਸਾਡੇ ਨਾਲ ਸਾਨੂੰ ਸਾਡੇ ਨੂੰ ਕਹਿ ਕੇ ਭੇਜਿਆ ਕਿ ਸਾਡਾ ਸੁਨੇਹਾ ਭੇਜੋ ਕਿ ਅਸੀਂ ਇਸ ਟਾਈਮ ਮੋਦੀ ਸਾਹਿਬ ਦੇ ਨਾਲ ਖੜੇ ਹਾਂ।
ਮੋਦੀ ਸਾਹਿਬ ਦੇ ਨਾਲ। ਕੀ ਨਾਮ ਹੈ?
ਸ਼ਿਵ ਕੁਮਾਰ ਸ਼ਰਮਾ।
ਸ਼ਿਵ ਕੁਮਾਰ ਜੀ, ਕਿੱਦਾਂ ਤੁਸੀਂ ਦਫ਼ਤਰ 'ਚ ਬੈਠੇ ਹੋ, ਕਿੱਦਾਂ ਲੋਕ ਪਹੁੰਚ ਰਹੇ ਨੇ?
ਇੱਥੇ ਇੰਨੀ ਜ਼ਿਆਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਕਿ ਉਹ ਪ੍ਰਸਾਦ ਦੇ ਵਾਸਤੇ ਵੀ ਬਹੁਤ ਉਤਸ਼ਾਹ ਹੈ। ਪ੍ਰਚਾਰ ਸਮੱਗਰੀ ਜਿਹੜੀ ਹਰ ਬੂਥ ਤੱਕ ਅਸੀਂ ਭੇਜ ਰਹੇ ਹਾਂ, ਨੀਚੇ ਤੱਕ ਬੂਥ ਦੀ ਜਿਹੜੀ ਟੀਮ ਹੈ ਉਹ ਵੀ ਉਹਨਾਂ ਕੋਲ ਵੀ ਅਸੀਂ ਪੂਰਤੀ ਕਰ ਰਹੇ ਹਾਂ। ਇਹ ਤੇ ਤਰੁਣ ਜੀ ਦਾ ਤਰੁਣ ਜੀ ਦਾ ਬਹੁਤ ਜ਼ਿਆਦਾ ਹੱਥ ਹੈ ਇਹਦੇ ਵਿੱਚ। ਤਰੁਣ ਜੀ ਨੇ ਰਾਤ ਦਿਨ ਸਾਨੂੰ ਲਾ ਛੱਡਿਆ, ਉਹਨਾਂ ਦਾ ਹਰ ਬੂਥ ਤੇ ਕੋਈ ਕਮੀ ਨਾ ਰਵੇ। ਔਰ ਜਿੰਨੇ ਬੂਥ ਹੈ ਸਾਡੇ ਹਲਕੇ ਦੇ, ਸਾਰੇ ਹਲਕੇ ਦੇ ਸਾਰਿਆਂ ਨੂੰ ਅਸੀਂ ਆਵਾਜ਼ ਦੇ ਕੇ, ਮੋਬਾਈਲ ਕਰਕੇ ਸਾਰਿਆਂ ਨੂੰ ਬੁਲਾ ਕੇ ਕਹਿੰਦੇ ਆ ਕਿ ਜੇ ਤੁਹਾਡੇ ਕੋਲ ਕੋਈ ਕਮੀ ਹੈ ਤਾਂ ਸਾਡੇ ਕੋਲ ਆ ਕੇ ਪੂਰੀ ਕਰੋ। ਤੇ ਤਰੁਣ ਜੀ ਵੱਲੋਂ ਇਹ ਪੂਰਾ ਪੂਰਾ ਸਹਿਯੋਗ ਮਿਲ ਰਿਹਾ, ਉਹਨਾਂ ਦੇ ਕੋਈ ਕਮੀ ਨਹੀਂ ਹੈ।
ਕੀ ਨਾਮ ਹੈ ਸਰ?
ਮੇਰਾ ਨਾਮ ਦੀਪਕ ਮਖੀਦਾ ਹੈ ਜੀ।
ਕਿੱਦਾਂ ਕਿ ਸੇਵਾ ਤੁਹਾਡੇ ਹਿੱਸੇ ਆ ਗਈ ਹੈ, ਦਫ਼ਤਰ ਬਹਿ ਕੇ ਤੁਸੀਂ ਲੋਕਾਂ ਨੂੰ ਦੇ ਰਹੇ, ਲੇਕਿਨ ਕਈ ਲੋਕ ਤੇ ਅਯੋਧਿਆ ਨਹੀਂ ਜਾ ਸਕਦੇ ਪੈਸੇ ਦੀ ਕਮੀ ਕਰਕੇ, ਪਰ ਇੱਥੇ ਹੀ ਇੱਕ ਚੀਜ਼ ਉਹਨਾਂ ਦੇ ਘਰਾਂ ਤੱਕ ਪਹੁੰਚ ਰਹੀ ਹੈ ਜੀ।
ਧੰਨ ਭਾਗ ਜੀ ਸਾਡੇ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਪ੍ਰਸ਼ਾਦ ਨੂੰ ਲੋਕਾਂ ਨੂੰ ਦੇ ਕੇ। ਮੇਰੀ ਭੈਣਾਂ, ਮੇਰੀ ਮਾਤਾ ਕਾਫੀ ਆ ਰਹੀਆਂ, ਉਹ ਕਹਿੰਦੇ ਜੀ ਅਸੀਂ ਅਯੋਧਿਆ ਦੇ ਦਰਸ਼ਨ ਹਾਲੇ ਤਾਂ ਗਰਮੀ ਦੇ ਕਾਰਨ ਨਹੀਂ ਕੀਤੇ, ਉਹ ਪ੍ਰਸ਼ਾਦ ਦਾ ਸੇਵਨ ਤੇ ਕਰ ਰਹੇ ਨਾ। ਦੋ ਮਹੀਨੇ ਤੋਂ ਅਸੀਂ ਸਾਰੀ ਟੀਮ ਸਵੇਰੇ ਸ਼ਾਮ ਇੱਕ ਸੌ ਚਾਲੀ ਤੇ ਸਾਡੇ ਬੂਥ ਹੈਗੇ ਆ, ਪਰ ਅਸੀਂ ਬੇਸਿਕਲੀ ਕੱਲਾ ਸਮਾਨ ਸੈਂਟਰ ਹਲਕੇ ਵਾਸਤੇ ਨਹੀਂ, ਅੰਮ੍ਰਿਤਸਰ 'ਚ ਜਿਹੜਾ ਕਵੇ ਕਿ ਮੈਂ ਪ੍ਰਸ਼ਾਦ ਚਾਹੀਦਾ, ਮੈਨੂੰ ਸਮਾਨ ਚਾਹੀਦਾ ਜੀ, ਚੁੱਘ ਸਾਹਿਬ ਦਾ ਆਫਿਸ ਚੁੱਘ ਸਾਹਿਬ ਦਾ ਆਫਿਸ ਜੇ ਚੁੱਘ ਸਾਹਿਬ ਦਾ ਆਫਿਸ ਇਹ ਗਿਆਰਾਂ ਵਜੇ ਖੁੱਲ ਜਾਂਦਾ ਜੀ, ਇਹ ਛੇ ਵਜੇ ਤੱਕ ਵਿਤਰਨ ਹੁੰਦਾ ਜੀ। ਕਿ ਚੁੱਘ ਸਾਹਿਬ ਦਾ ਇਹੋ ਹੀ ਪ੍ਰਯਾਸ ਆ। ਅੱਜ ਪੰਜ ਛੇ ਦਿਨ ਹੋ ਗਏ ਚੁੱਘ ਸਾਹਿਬ ਡੇਲੀ, ਕੱਲ ਹੁਸ਼ਿਆਰਪੁਰ ਸੀ, ਅੱਜ ਰਾਤ ਨੂੰ ਆ ਗਏ ਆ। ਉਹਨਾਂ ਦਾ ਇਹੋ ਹੀ ਹੈਗਾ ਕਿ ਅੰਮ੍ਰਿਤਸਰ ਦਾ ਹਲਕਾ ਤਰੁਣ ਤਰਨਜੀਤ ਸਿੰਘ ਜੀ ਸੰਧੂ ਵੱਡੀ ਮਾਰਜਨ ਨਾਲ ਜਿੱਤਣ। ਮਤਲਬ ਲੋਕਾਂ 'ਚ ਇਸ ਲਈ ਅੰਡਰ ਕਰੰਟ ਹੈਗਾ ਜੀ, ਅੰਡਰ ਕਰੰਟ ਹੈਗਾ। ਇਹ ਤਾਂ ਤੁਸੀਂ ਵੀ ਕਾਫੀ ਲੋਕਾਂ ਕੋਲ ਜੇ ਵੇਖਿਆ ਹੋਣਾ ਹੈ, ਅੰਡਰ ਕਰੰਟ ਹੈਗਾ ਕਿ ਲੋਕ ਰਾਮ ਨਾਮ ਨੂੰ ਵੋਟ ਪਾਉਣਾ ਚਾਹੁੰਦੇ ਆ ਜੀ। ਜੈ ਹਿੰਦ ਸਰ।
ਬਿਲਕੁਲ ਜੀ। ਇਹ ਮੇਰਾ ਸਾਹਿਬ ਲਾਸਟ ਵਾਲਾ ਦਿਨ ਅੱਜ ਮੇਰੇ ਹਿਸਾਬ ਨਾਲ, ਤੇ ਅੱਜ ਵੀ ਕਹਿੰਦੇ ਇਕੱਠ ਬੜਾ ਸੀ, ਅੱਜ ਕਿੰਨੀਆਂ ਕਿੱਟਾਂ ਵੰਡੀਆਂ ਗਈਆਂ?
ਅੱਜ ਇਸ ਸਾਰੀ ਮੁਹਿੰਮ ਦੇ ਵਿੱਚ ਤਰੁਣ ਜੀ ਦੀ ਉਪਸਥਿਤੀ ਦੇ ਵਿੱਚ ਅੱਜ ਨੌ ਸੌ ਨੱਬੇ ਤੋਂ ਵੱਧ ਕਿੱਟਾਂ ਆਪਾਂ ਵੰਡ ਚੁੱਕੇ ਹਾਂ ਔਰ ਇਹ ਸਿਲਸਿਲਾ ਅਜੇ ਵੀ ਜਾਰੀ ਹੈ। ਜਿੰਨੀ ਦੇਰ ਤੱਕ ਇੱਥੇ ਲੋਕਾਂ ਦਾ ਆਉਣਾ ਨਹੀਂ ਰੁਕੇਗਾ, ਸਾਡੀ ਟੀਮ ਇੱਥੇ ਤਤਪਰ ਤਿਆਰ ਬੈਠੀ ਹੈ ਔਰ ਅਸੀਂ ਲੋਕਾਂ ਨੂੰ ਉਹ ਸਮਾਨ ਵੰਡਾਂਗੇ। ਵਿਸ਼ੇਸ਼ ਰੂਪ 'ਚ ਭਗਵਾਨ ਰਾਮ ਜੀ ਦਾ ਜਿਹੜਾ ਅਯੋਧਿਆ ਤੋਂ ਪ੍ਰਸਾਦ ਤਰੁਣ ਜੀ ਨੇ ਹਜ਼ਾਰਾਂ ਕਿੱਟਾਂ ਭੇਜੀਆਂ, ਉਹਨੂੰ ਵੰਡਾਂਗੇ।
ਬਿਲਕੁਲ ਜੀ, ਅਯੋਧਿਆ ਤੋਂ ਹਜ਼ਾਰਾਂ ਕਿੱਟਾਂ ਆਈਆਂ ਨੇ, ਇਹ ਘਰ ਘਰ ਦੇ ਵਿੱਚ ਇੱਕ ਜੇ ਕਿੱਟਾਂ ਪਹੁੰਚਾਈਆਂ ਜਾਣੀਆਂ। ਕਹਿ ਸਕਦੇ ਆ ਕਿ ਇੱਕ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਰਾਮ ਮੰਦਰ ਨੂੰ ਲੈ ਕੇ ਵੀ, ਪਰ ਉੱਥੇ ਹੀ ਜੋ ਮੋਦੀ ਸਾਹਿਬ ਨੇ ਭਾਰਤ ਵਾਸਤੇ ਕੰਮ ਕੀਤੇ ਨੇ ਉਹ ਵੀ ਗਿਣਾਏ ਜਾ ਰਹੇ ਨੇ। ਇਹ ਕਹਿ ਸਕਦੇ ਆ ਕਿ ਉਹ ਭਾਗਾਂ ਵਾਲੇ ਲੋਕ ਹੈਗੇ ਨੇ ਜਿਹੜੇ ਅਯੋਧਿਆ ਨਹੀਂ ਗਏ, ਪਰ ਉਹਨਾਂ ਦੇ ਘਰਾਂ ਤੱਕ ਇਹ ਸਮੱਗਰੀ ਜਿਹੜੀ ਆ ਬੀਜੇਪੀ ਦੇ ਵੱਲੋਂ ਪਹੁੰਚਾਈ ਜਾ ਰਹੀ ਆ। ਕੈਮਰਾਮੈਨ ਮਨੋਜ ਦੇ ਨਾਮ Manjinder Singh, living India news, Amritsar.